ਲੈ ਅੱਜ ਤਾਂ ਬਾਹਲੀ ਹੀ ਨਜਾਇਜ਼ ਹੀ ਗਰਮੀ ਹੋਈ ਪਈ ਆ, ਕੀ ਕਰਾਂ? ਨਹੀਂ ਆ ਸਰਦਾਰ ਦਾ ਵੀ ਚੱਲ ਪਤਾ ਲਈ ਆਵਾਂ ਜਾ ਕੇ ਹਨਾ, ਉਹਦੇ ਦਵਾਈ ਦਿੱਤੀ ਸੀ ਇਹਨੂੰ, ਕੀ ਪਤਾ ਠੀਕ ਹੀ ਹੋ ਗਿਆ ਹੋਵੇ, ਹੋਰ ਦਵਾਈ ਵਿਕ ਜੇ। ਲੈ ਉਹਦੇ।
ਹਾਂ। ਹੈਂ? ਓ ਯਾਰ, ਕਹਿੰਦਾ ਮਾਰ ਮਾਰ ਹੀ ਨਾ ਹੋ ਗਿਆ ਹੋਵੇ। ਹੈਂ? ਕਿਤੇ ਵਿਆਹ ਹੀ ਨਹੀਂ ਹੋਇਆ ਕੋਈ, ਦੇਖ ਕੇ ਆਉਂਦੇ ਆ ਕਿਤੇ। ਅੱਗੇ ਤਾਂ ਆ ਜਾਂਦਾ ਸੀ ਤਾਸ਼ ਤਾਸ਼ ਖੇਡਣ। ਹੈਂ? ਉਹ ਘਰੇ ਆਇਓ ਕੋ।
ਓਏ ਕਰੀ ਆ।
ਅੱਗੇ ਹੋ ਗਿਆ।
ਓਏ ਕੰਜਰ ਦੇ, ਮੈਨੂੰ ਤਾਂ ਮਰੋੜੇ ਲੱਗੇ ਪਏ ਐ।
ਅੱਛਾ।
ਓਏ ਕੰਜਰ ਦੇ, ਬਹਿ ਜਾ ਨਾ, ਕਦੇ ਗੇੜਾ ਛੇੜਾ ਮਾਰੇ।
ਉਹ ਮੈਂ ਤਾਂ ਕਿਹੜਾ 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 ਮਾਰਨੋਂ ਹਟ ਗਿਆ ਓਏ।
ਉਹ ਗੇੜਾ ਕੀ ਮਾਰਾਂ, ਸਵਾਹ ਗੇੜਾ ਮਾਰਾਂ।
ਹਾਂ। ਅੱਛਾ।
ਦਵਾਈ ਜੀ ਲੈ ਲਈ ਕੰਜਰ ਦੇ ਮੈਂ ਤਾਂ।
ਹਾਂ, ਤੇ ਟੱਟੀਆਂ ਲੱਗੀਆਂ।
ਟੱਟੀਆਂ ਲੱਗ ਗਈਆਂ, ਨਾ ਤਾਂ ਕੁਛ ਹਾਜ਼ਮੇ ਆਉਂਦਾ ਹੈ, ਨਾ ਲੈਣਾ ਨਾ ਦੇਣਾ।
ਅੱਛਾ।
ਅੱਗੇ ਤਾਸ਼ ਖੇਡਣ ਵਗ ਜਾਂਦਾ ਸੀ 2 ਮਿੰਟ, ਹੁਣ ਉਹ ਵੀ ਦੀ ਯਾਰ ਦਾ ਖੇਡਣ ਨਹੀਂ ਜਾਇਆ ਜਾਂਦਾ।
ਅੱਛਾ।
ਬਿੰਦਕ ਪਿੱਛੋਂ ਹਾਲਤ ਹੋ ਜਾਂਦੀ ਹੈ, ਕੱਲਾ ਪਾਣੀ ਆਉਂਦਾ ਅੰਦਰੋਂ।
ਆਏ ਕਿ ਜੋ ਰੋਟੀ ਰੋਟੀ ਜਮਾ ਨਹੀਂ ਖਾਂਦਾ।
ਓਏ ਕੁਛ ਨੀ, ਰੋਟੀਆਂ ਕੌਣ ਬਣਾਉਂਦਾ? ਬਈਆਂ ਦਈਆਂ ਰੋਟੀਆਂ ਖਾ ਲਈਦੀਆਂ।
ਹਾਂ।
ਤੈਨੂੰ ਆਖਾਂ ਸੀ ਰਿਸ਼ਤਾ ਕਰਾ ਦੇ ਕੰਜਰ ਦਿਆਂ।
ਉਹ ਕਿਹਦੇ ਲਈ ਦਵਾਈ ਬਈ?
ਉਹ ਦਵਾਈ ਆਹ ਗੱਡੀਆਂ ਆਹ ਭਾਠੀਆਂ ਨਹੀਂ ਫਿਰਦੀਆਂ ਹੁੰਦੀਆਂ ਵੇਚਦੀਆਂ, ਇਹਨਾਂ ਤੋਂ ਲੈ ਲਈ ਕੰਜਰ ਦਿਆਂ।
ਹਾਂ। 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 ਉਹ ਮੈਂ ਲੈ ਦੇ ਤੂੰ ਜਮੀ ਹੋ ਗਿਆ ਤਾਂ ਵੀਰ, ਉਹ ਦਵਾਈ ਕਿਤੇ ਮਿੱਠਾ ਸੋਡਾ ਤਾਂ ਨਹੀਂ ਕਿਤੇ ਕੋ ਕੋ ਦੇਈਗਾ।
ਓਏ ਪਤਾ ਨਹੀਂ ਮਿੱਠਾ ਸੋਡਾ।
ਹਾਂ।
2000 ਰੁਪਇਆ ਲੈ ਗਈ।
ਉਹ ਅੱਗੇ ਹੋਰ ਹੀ ਸਮਾਨ ਦੇਣਾ, ਅੱਗੇ ਸਵਾ ਦਵਾਈ ਗਈ ਉਹ ਫਿਰ।
ਉਹ ਯਾਰ ਹੁਣ ਦੱਸ ਮੈਂ ਕੀ ਕਰਾਂ?
ਹਾਂ। ਅੱਛਾ।
ਓਏ ਕੰਜਰ ਦਿਆ, ਮੇਰਾ ਤਾਂ ਕੋਈ ਕੰਜਰ ਦਿਆ ਇਹ ਜੇ ਬੋਲ ਕਿਉਂ ਬੋਲਦਾ ਹੈ?
ਹੋਰ।
ਓਏ ਕੰਜਰ ਦਿਆ, ਤੂੰ ਮੇਰੀ ਗੱਲ ਸੁਣ, ਜੇ ਮੇਰੀ ਦਵਾਈ ਰਾਸ਼ਨ ਕਰ ਗਈ, ਮੇਰਾ ਘਰ ਸਾਂਭ ਲਈ ਕੰਜਰ ਦਿਆ।
ਹੂੰ। ਹੂੰ।
ਉਹੀ ਗੱਲ।
ਉਹ ਕੋਈ ਕੋਈ ਤਾਂ ਬਾਹਰ ਚ ਬਣੋਗੇ ਕਿ ਕੋਈ ਤੂੰ ਤਾਂ ਹੁਣ ਜਮਾ ਹੋ ਗਿਆ।
ਓਏ ਕੰਜਰ ਦਿਆ, ਮੈਂ ਤਾਂ ਪਹਿਲੀ ਇਹੋ ਜਿਹੇ ਬੋਲ ਬੋਲਦਾ ਹੁੰਦਾ ਸੀ ਵੀ ਲੋਕਾਂ ਦੇ ਕੰਮ ਆਊਗਾ।
ਹਾਂ।
ਇਹੋ ਜਿਹੀ ਦਵਾਈ ਲੈਤੀ ਹੈ, ਮੈਨੂੰ ਤਾਂ ਲੱਗਦਾ ਮੈਨੂੰ ਚਿੱਤ ਕਰੂਗੀ ਜਮਾ ਹੋ।
ਅੱਛਾ।
ਹਾਂ ਹਾਂ, ਬੋਲ।
ਉਹ ਗਵਾਨੇ ਰਹੀ ਸੀ, ਉਹ ਤਾਂ ਮੈਂ ਮਰੀ ਗਿਆ ਸੀ।
ਦਵਾਈ?
ਔਰ ਉਹ ਤੂੰ ਲੈ ਲਿਆ।
ਓਏ ਕੰਜਰ ਦਿਆ, ਮੈਂ ਵੀ ਉਹ ਤੋਂ ਲੈ ਲਈ ਦਵਾਈ, ਉਹਦਾ ਸੋਹਣੀ ਜੀ ਸੀ, ਬਿੱਲੀਆਂ ਜੀ ਅੱਖਾਂ ਵਾਲੀ, ਮਿੱਠੇ ਪੋਚੇ ਦੇ।
ਅੱਛਾ। ਹਾਂ। ਉਹ ਦਿਨ ਮਾਰ ਕੇ ਰੋ ਕੇ ਲੈ ਗਈ ਤੇ ਤੂੰ।
ਓਏ ਕੰਜਰ ਦਿਆ, ਮਿੱਠੇ ਪੋਚੇ ਮਾਰ ਕੇ ਦੇ ਗਈ ਦਵਾਈ।
ਹਾਂ।
ਉਹੀ ਗੱਲ ਹੋ ਗਈ, ਮੈਨੂੰ ਤਾਂ ਤੜਕੇ ਚ ਰਹਿ ਜਾਣਗੇ ਚੱਕ ਕੇ।
ਹਾਂ।
ਹਾਏ ਹਾਏ, ਮੈਨੂੰ ਤਾਂ ਲੈਟਰੀ ਲੱਗ ਗਈ ਆ, ਮਰੋੜਾ।
ਆਇਆ। ਇਹ ਤਾਂ
ਘਰ ਵਾਲੀ ਹੈਗੀ ਹੈਗੀ, ਅੱਜ ਹੋਰ ਚੂਨਾ ਲਾ ਲੂੰਗੀ ਥੋੜਾ ਜਿਹਾ ਹੋਰ। ਉਹਦੇ ਜਿਹੜੀ ਦਵਾਈ ਦਿੱਤੀ ਸੀ ਉਹ ਤਾਂ ਮਿੱਠਾ ਸੋਡਾ ਪਾਇਆ ਹੋਇਆ ਸੀ। ਨਹੀਂ ਹਾਂ ਸੱਚ, ਮਿੱਠਾ ਸੋਡਾ ਵੀ ਜ਼ਿਆਦਾ ਪਾਤਾ ਸੀਗਾ ਮੇਰੇ ਘਰ ਵਾਲੇ ਨੇ ਤਾਂ ਦਵਾਈ ਬਣਾਉਣ ਲੱਗੇ ਨੇ। ਚੱਲ ਬੰਦਿਆਂ ਨੂੰ ਕੀ ਹੁੰਦਾ, ਬੰਦੇ ਤਾਂ ਘੋੜੇ ਵਰਗੇ ਹੁੰਦੇ ਆ। ਲੈ ਬੂਹਾ ਵੀ ਖੁੱਲਾ ਪਿਆ, ਕਿਤੇ ਇਹਨਾਂ ਦੇ ਕੁੱਤਾ ਉੱਦੇ ਵਾਲਾ ਬੈਠਾ ਨਾ ਹੋਵੇ, ਪਰ ਕੁਛ ਨਹੀਂ ਕਹਿੰਦਾ ਹੈਗਾ ਕੁੱਤਾ ਤਾਂ। ਵੇ ਸਰਦਾਰਾ, ਮੈਨੂੰ ਲੱਗਦਾ ਗਾਹਾਂ ਹੀ ਬੈਠਾਗਾ, ਚਾਹ ਹੀ ਆਉਣੀ ਹੈਗੀ, 2 ਰੁਪਈਏ ਵੱਧ ਬਣ ਜਾਣਗੇ। ਵੇ ਸਰਦਾਰਾ, ਘਰ ਹੀ ਐ?
ਵੇ ਬੋਲਦਾ ਨਹੀਂ ਪਿਆ ਸਰਦਾਰਾ।
ਇੱਧਰ ਨੂੰ ਗਿਆ ਭਾਈ ਰੇ।
ਅੱਛਾ ਸਰਦਾਰਾ, ਤੁਸੀਂ ਬੈਠੇ ਸੀ?
ਹਾਂ।
ਚੱਲ ਤੇ ਪਹਿਲਾ ਸਰਦਾਰ ਕਿੱਧਰ ਗਿਆ?
ਉਹ ਇੱਧਰ ਨੂੰ ਗਿਆ, ਲੈਟਰਨ ਗਿਆ ਸੀ।
ਅੱਛਾ ਅੱਛਾ ਸਰਦਾਰਾ, ਹੋਰ ਸਰਦਾਰਾ ਸਿਹਤਾਂ ਠੀਕ ਨੇ?
ਹਾਂ, ਠੀਕ ਹੈ, ਠੀਕ ਹੈ ਉਹਦਾ।
ਸਰਦਾਰਾ, ਜੇ ਕੋਈ ਸਮਾਨ ਲੈਣਾ ਤਾਂ ਦੇਖ ਲੈ।
ਕੋਈ ਨਾ, ਆ ਜਾ ਤੇ ਦਵਾਈ ਹੋਈ ਸੀ।
ਹਾਂ ਹਾਂ ਸਰਦਾਰਾ, ਦਵਾਈਆਂ ਦਿੰਦੀਆਂ, ਠੰਡੀਆਂ ਦਵਾਈਆਂ ਨੇ ਵਧੀਆ। ਜੇ ਕੋਈ ਗਿੱਟੇ ਗੋਡੇ ਦੁਖਦੇ ਆ ਉਹਦੇ ਵਾਸਤੇ, ਢੂਹੀ ਢਾਹੀ ਵਾਸਤੇ, ਪਾਠਾ ਪੂਠਾ ਵੀ ਵੇਚਦੀ ਆਂਗੀ ਸਰਦਾਰਾ, ਵਾਧੂ ਸਮਾਨ ਆ ਮੇਰੇ ਕੋਲੇ ਤਾਂ।
ਅੱਛਾ। ਅੱਛਾ। ਅੱਛਾ।
ਸਰਦਾਰਾ ਆ ਜਾਵੇ, ਪੱਖੀ ਕੱਢ ਲਾ। ਲੈ ਵੇ ਸਰਦਾਰਾ, ਕਿੱਧਰ ਗਿਆ ਸਰਦਾਰ? ਹਜੇ ਤੱਕ ਨਹੀਂ ਆਇਆ।
ਇੱਧਰ ਨੂੰ ਆ, ਇੱਥੇ ਗਿਆ, ਲੈਟਰਨ ਗਿਆ ਸੀਗਾ।
ਅੱਛਾ ਅੱਛਾ ਅੱਛਾ, ਲੈ ਚੱਲ ਕੋਈ ਗੱਲ ਨੀ, ਬਾਹਰ ਨੂੰ ਤੱਕ ਆਇਆ ਸਰਦਾਰਾ।
ਕਿਹੜੀ ਏ ਬਾਲੀ ਬੱਚੀ ਏ ਉਮਰ ਹੋ ਹੋ ਹੋ।
ਜੁਗ ਜੁਗ ਜੀ ਸਰਦਾਰ। ਕੀ ਹੋ ਗਿਆ?
ਉਹ ਮੇਰੀ ਤਾਂ ਫੇਰ ਉੱਟਣ ਭਾਈ, ਖੜ ਜਾ 5 ਮਿੰਟ ਜਾਈ ਨਾ।
ਹਾਏ ਹਾਏ, ਸਰਦਾਰ ਨੂੰ ਤਾਂ ਮੈਨੂੰ ਲੱਗਦਾ ਹੋਰ ਹੀ ਟੱਟੀਆਂ ਲੱਗੀਆਂ ਪਈਆਂ ਨੇਗੀਆਂ, ਗਰਮੀ ਲੱਗ ਗਈ ਹੋਣੀ ਆ।
ਹੋਰ ਭਾਈ।
ਹੈਂ। ਮੁਸ਼ਕ ਵੀ ਬੜੀ ਆਈ ਜਾਂਦੀ ਹੈਗੀ, ਸਰਦਾਰ ਤਾਂ ਮੈਨੂੰ ਲੱਗਦਾ ਗਲਤ ਕੰਮ ਹੀ ਕਰੀ ਜਾਂਦਾ ਹੈਗਾ। ਵੇ ਸਰਦਾਰਾ ਆ ਜਾ ਵੇ। ਚੰਗਾ ਸਰਦਾਰਾ, ਮੈਂ ਮੁੜਦੀ ਆ ਜਾਊਂਗੀ ਫਿਰ, ਮੈਂ ਜਾਨੀ ਆ।
ਓਏ ਕਾਹਨੂੰ ਮੁੜਦੀ ਆਵੀਂ ਮਸਾ।
ਬਹਿ ਜਾ ਭਾਈ, ਆ ਜਾਂਦੇ।
ਨਾ ਸਰਦਾਰਾ, ਕੋਈ ਗੱਲ ਨੀ, ਮੈਂ ਗਾਹਾਂ ਜਾਇਆ, ਮੈਂ ਫੇਰ ਆ ਜਾਊਂਗੀ। ਚੱਲ।
ਓਏ ਫੇਰ ਕਿੱਥੇ ਆਏਂਗੀ?
ਬਹਿ ਜਾ ਭਾਈ, ਕੋਈ ਨੀ, ਆ ਜਾਂਦੇ, 2 ਮਿੰਟ ਹੋਰ ਬਹਿ ਜਾ।
ਨਾ ਸਰਦਾਰਾ, ਤੂੰ ਤਾਂ ਬਾਹਰ ਹੀ ਕੋਡਾ ਜਿਹਾ ਤੁਰਨ ਲੱਗ ਗਿਆ।
ਉਹ ਕੋਡਾ ਦੀ ਤੁਰ ਲਿਆ ਰੈਸ਼ਨ ਦਾ ਜੀ।
ਵੇ ਸਰਦਾਰਾ, ਵੇ ਤੂੰ ਤਾਂ ਜਮੇ ਕੋਡਾ ਜਿਹਾ ਹੋ ਗਿਆ, ਕੀ ਹੋ ਗਿਆ ਤੈਨੂੰ?
ਓਏ ਮੈਨੂੰ ਤਾਂ ਭੈਣ ਚੋਦਾ ਹੋਰ ਹੀ ਰੈਸ਼ਨ ਜਾ ਕਰ ਗਈ ਦਵਾਈ।
ਇਹ ਤਾਂ ਹਾਂ।
ਐਕਸ਼ਨ ਕਰ ਗਈ?
ਹੋਰ।
ਹੋਰ ਭਾਈ।
ਸਰਦਾਰਾ, ਟੂਟੀ ਤਾਂ ਛੱਡ ਕੇ ਆ ਗਿਆ।
ਓਏ ਟੂਟੀ ਦਾ ਬੰਦ ਹੋਇਆ, ਟੂਟੀਆਂ ਕਿੱਥੇ ਸੁੱਝਦੀਆਂ, ਮੇਰੇ ਤਾਂ ਪਾਣੀ ਪਾਣੀ ਮੁੱਕੂ ਅੰਦਰੋਂ।
ਇਹਨੂੰ ਪਤਾ ਹੀ ਨਹੀਂ ਲੱਗਦਾ ਭਾਈ। ਹੈਗਾ।
ਵੇ ਸਰਦਾਰਾ, ਫਿਰ ਕੀ ਸੀ, ਗਲੂਕੋਜ਼ ਦੀ ਸ਼ੀਸ਼ੀ ਜੀ ਪੀ ਲੈਂਦਾ ਇੱਕ।
ਓਏ ਗਲੂਕੋਸ ਕੀ ਕਰੂੰ?
ਬਹਿ ਜਾ, ਬਹਿ ਜਾ।
ਓਏ ਗਲੂਕੋਸ ਕੀ ਕਰੂੰਗੀ?
ਵੇ ਬਹਿ ਜਾ ਸਰਦਾਰਾ, ਕੋਈ ਗੱਲ ਨੀ, ਲੋਟ ਹੋ ਕੇ ਬਹਿ ਜਾ। ਹੁਣ ਦੱਸ ਹੋ ਕੀ ਗਿਆ ਸਰਦਾਰਾ ਤੈਨੂੰ? ਹੈ ਸਰਦਾਰਾ, ਖੜ ਜਾ, ਮੈਨੂੰ ਬੜੀ ਫੱਟੀ ਚੱਕ ਲਿਆਉਣ ਦੇ, ਪੀੜੀ ਪਈ।
ਓਏ ਓਏ ਫੱਟੀ ਤਾਂ ਇੱਥੇ ਚੱਕ ਲੈ, ਵਾਧੂ ਪਈਆਂ।
ਹਾਂ।
ਵੇ ਸਰਦਾਰਾ, ਗਰਮੀ ਵਾਲੀ ਆ ਗਈ, ਕੀ ਕਰਾਂ?
ਓਏ ਗਰਮੀ ਨੂੰ ਗਰਮੀ ਮਾਰਦੀ ਹੁੰਦੀ ਐ, ਉਦੋਂ ਤਾਂ ਪੰਪ ਦੇ ਕੇ ਦਵਾਈ ਦੇ ਗਈ।
ਵੇ ਸਰਦਾਰਾ, ਜਮਾ ਇੱਕ ਨੰਬਰ ਦਵਾਈ ਦੇ ਕੇ ਗਈ ਆ ਮੈਂ ਤਾਂ ਤੈਨੂੰ।
ਕਿਹੜੀ ਇਹ ਕਿਹੜੀ ਇੱਕ ਨੰਬਰ? ਮੇਰੇ ਤਾਂ ਅੰਦਰ ਖਰਲ ਪਾਦਾ, ਪੱਖੀ ਚੱਲਦੇ।
ਵੇ ਸਰਦਾਰਾ, ਲੈ ਤੁਸੀਂ ਤਾਂ ਗਰਮੀ 'ਚ ਬੈਠੇ ਹੋ ਕਿ ਲਾਈਟ ਨਹੀਂ ਹੈਗੀ ਸਰਦਾਰਾ?
ਹਾ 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 ਹਾ। ਓਏ ਲਾਈਟ ਤਾਂ ਸਾਡੇ ਫਿਊਜ਼ ਮੱਚ ਗਿਆ।
ਯਾਰ।
ਉਹ ਬਿਜਲੀ ਵਾਲੇ
ਅੱਛਾ, ਗਰਮੀ।
ਹੋਰ।
ਲੋਡ ਨਹੀਂ ਕਰਨਾ ਏ। ਓਏ ਸੋਹਣੀ ਡੇ ਟੱਪੀ ਵਾਲੀ ਤਾਂ ਨਹੀਂ ਦੇਗੀ ਦਵਾਈ?
ਉਹ ਆ
ਨਾ ਨਾ ਸਰਦਾਰਾ, ਲੈ ਰੱਬ ਤੋਂ ਜਾਂ ਰੱਬ ਨੂੰ ਜਾਣ ਦੇਣੀ ਆ, ਰੱਬ ਤੋਂ ਡਰ ਕੇ ਕਹਿੰਦੀ ਆ ਜੀ, ਦੇਸੀ ਦਵਾਈਆਂ ਨੇਗੀਆਂ ਮੇਰੇ ਕੋਲੇ ਸਾਰੀਆਂ।
ਓਏ ਦੇ
ਯਾਰ।
ਤੇ ਟੱਪੀ ਵਾਲੀ ਤਾਂ ਅੰਗਰੇਜ਼ੀ ਹੁੰਦੀ ਆ। ਆ ਸਰਦਾਰ ਨੂੰ ਪੁੱਛ ਸਰਦਾਰਾ, ਮੈਂ ਉਧਰ ਦਵਾਈ ਦੇ ਕੇ ਜਾਂਦੀ ਆ, ਵਧੀਆ ਦਵਾਈ ਹੁੰਦੀ ਆ ਨਾ?
ਓਏ ਸਰਦਾਰ ਨੇ ਤਾਂ ਮੇਰੇ ਪੱਦ ਕੱਢਤੇ, ਕਹਿੰਦਾ ਇੱਕ ਨੂੰ ਦਵਾਈ ਦੇ ਗਈ, ਉਹ ਮਰ ਗਿਆ।
ਉਹ ਤਾਂ
ਨਾ ਨਾ ਸਰਦਾਰਾ, ਰੱਬ ਅੱਗੇ ਜਾਣ ਦੇਣੀ ਹੈਗੀ, ਮੇਰੇ ਤੇ ਏਡਾ ਵੱਡਾ ਜ਼ੁਲਮ ਨਾ ਲਾ ਤੂੰ।
ਹੋਰ।
ਆ ਹੁਣ ਮੈਨੂੰ ਦੱਸ ਕੇ ਹਟੇ, ਇਹ ਤਾਂ ਮੇਰਾ
ਕੀ ਪਤਾ ਜਿਹੜੀ ਮੌਤ ਹੁੰਦੀ ਹੈਗੀ ਉਹ ਤਾਂ ਰੱਬ ਦੀ ਮਰਜ਼ੀ ਆ, ਰੱਬ ਦੇ ਘਰ ਦੀ, ਕੀ ਪਤਾ ਉਹਦੀ ਕਿਸਮਤ ਹੀ ਇੰਨੀ ਸੀਗੀ, ਬਸ ਇੰਨੀ ਲੇਖਾਂ 'ਚ ਹੈਗਾ ਸੀਗਾ।
ਪਤਾ ਨਹੀਂ ਭਾਈ ਤੇਰੇ ਵਰਗੀ ਸੀਗੀ।
ਓਏ ਸੌਰੀਏ ਕਿਤੇ ਮੇਰੇ ਬੋਲ ਹੀ ਨਾ ਸੱਚੇ ਹੋ ਜਾਣ, ਲੋਕਾਂ ਦੇ ਕੰਮ ਆ ਜੋ, ਮੈਨੂੰ ਤਾਂ ਰਾਤ ਦੀਆਂ ਲੈਟਰਿੰਗਾਂ ਨਹੀਂ ਹਟਦੀਆਂ।
ਹੈਂ।
ਸਰਦਾਰਾ ਗਰਮੀ ਵਾਲੀ ਆ, ਸਲੋ ਮੋਸ਼ਨ ਤਾਂ ਹੀ ਲੱਗ ਜਾਂਦੇ ਆਗੇ, ਕੋਈ ਗੱਲ ਨਹੀਂ। ਬਾਕੀ ਆ ਸਰਦਾਰ ਦੀ ਗੱਲ ਹੈਗੀ, ਇਹ ਸਰਦਾਰਾ ਕੋਈ ਹੋਰ ਆਈ ਹੋਊਗੀ, ਮੈਂ ਨਹੀਂ ਇਹੋ ਜਿਹੀ ਦਵਾਈ ਦਿੰਦੀ ਗੀ।
ਹਾਂ,
ਓਏ ਸਿਆਣ ਕਈਆਂ ਦੇ ਉਹੀ ਹੈ ਕਿ ਹੋਰ ਹੈ?
ਬੜੇ ਇਹਦਾ ਬੜਾ ਨੌਜਵਾਨ ਕਦੇ ਉਹ ਹੋਣ ਲੱਗਦਾ।
ਓਏ ਕੰਜਰ ਦੇ,
ਨਾ ਨਾ ਸਰਦਾਰਾ, ਕੋਈ ਹੋਰ ਦੇ ਕੇ ਗਿਆ ਉਹ ਦਵਾਈ, ਮੇਰਾ ਤਾਂ ਅੱਜ
ਹਾਂ,
ਓਏ
ਤੱਕ ਲਾਂਭਾ ਨਹੀਂ ਆਇਆ ਤੁਹਾਡੇ ਪਿੰਡ ਚੋਂ।
ਅੱਛਾ।
ਕੰਜਰ ਦੇ ਨਿਗਾਹ ਨੂੰਗਾ ਬਣਾਈਆਂ ਕਿ ਨਿਗਾਹ ਦੀ ਫਰਕ ਪੈ ਗਿਆ ਤੇਰੇ?
ਉਹ ਪਤਾ ਨਹੀਂ ਲੱਗਦਾ ਭਾਈ ਯਾਰ, ਕਈ ਵਾਰੀ ਮੈਂ ਅੱਗਾ ਹੋਇਆ, ਕਈ ਫਿਰਦੀਆਂ ਵਿੱਚ।
ਨਾ ਨਾ ਸਰਦਾਰਾ, ਰੋਜੀ ਰੋਟੀ ਖਾਣੀ ਹੈਗੀ, ਇਹੀ ਸਾਡੀ ਕਮਾਈ ਹੈ, ਇਹਦੇ ਨਾਲ ਜਵਾਕ ਪਾਲਣੇ ਹੈਗੇ, ਇਹੀ
ਹਾਂ
ਉਹੀ ਕੰਜਰ ਦੇ ਮੈਂ ਇਹਦੇ ਗਲ ਪੈਂਦਾ
ਗਲਤ ਕਿਉਂ ਦਵਾਂਗੇ ਅਸੀਂ?
ਹਾਂ
ਫਿਰਦਾ।
ਨਾ ਨਾ ਸਰਦਾਰਾ, ਕੰਨਾਂ ਨੂੰ ਹੱਥ ਲਾਉਂਦੀਆਂ ਗੀ, ਇਹੋ ਜਿਹਾ ਕੰਮ ਨਾ ਰੱਬ ਕਰਵਾਵੇ, ਇਹੋ ਜਿਹਾ ਕੰਮ ਨਾ ਕਰਾ
ਓਏ ਜੇ ਮੈਂ ਨਾ ਮਰਦਾ ਹੁੰਦਾ ਕੰਜਰ ਦਾ ਇਹ ਫਿਰ ਵੀ ਮੈਨੂੰ ਮਾਰਦਾ ਦਾ।
ਹਾਂ
ਤਾਂ ਕਿਦੋਂ ਦਾ ਪਤਾ ਲੈਣ ਆਇਆ, ਹੋਰ ਹੀ ਗੱਲਾਂ ਮਾਰੀ ਜਾਂਦੇ, ਉਹਨੂੰ ਐਕਸ਼ਨ ਕਰ ਗਈ, ਰਾਤ ਮਰ ਗਿਆ।
ਹਮ,
ਨਾ ਨਾ ਸਰਦਾਰਾ, ਫਿਰ ਉਹੀ ਉਹਨੂੰ ਕੋਈ ਟੈਕ ਟੂਕ ਹੋ ਗਿਆ ਹੋਊਗਾ, ਅੱਜ ਕੱਲ
ਮੈਨੂੰ ਤਾਂ ਸੁਪਨੇ ਆਈ ਜਾਂਦੇ ਹੁਣ।
ਪਤਾ ਨਹੀਂ।
ਗਰਮੀ ਬਾਹਲੀ ਆ ਗਈ, ਅਟੈਕ ਹੋ ਜਾਂਦੇ ਆ।
ਹਾਂ
ਕੋਈ ਟੈਂਕ ਤਾਂ ਹੋ ਜੇ ਕਿਤੇ ਸੱਚ ਹੀ ਨਾ ਹੋ ਜੇ, ਦੁਨੀਆ ਦਾ ਕਹਾਣਾ ਪੈ ਦਾ।
ਇਹ ਤਾਂ ਗੱਲ ਹੈਗੀ ਆ।
ਹਾਂ
ਹੈਂ।
ਸਰਦਾਰਾ ਤੂੰ ਐਂ ਦੱਸ ਵੀ ਦਵਾਈ ਖਾਧੀ ਆ ਤੂੰ ਕਿ ਨਾ?
ਕੋਈ ਦਵਾਈ ਤਾਂ ਖਾ ਲਈ।
ਖਾ ਲਈ ਨਾ?
ਹਮ,
ਉਹ ਮੁੱਕ ਗਈ ਦਵਾਈ, ਤੈਨੂੰ ਮੈਂ ਦਵਾਈ ਹੋਰ ਦੇ ਕੇ ਜਾਨੀ ਆ, ਨਾਲੇ ਤਾਂ ਤੇਰਾ ਪੇਟ ਸਹੀ ਹੋ ਜਾਊਗਾ।
ਉਹ ਕਿਹੜੇ ਪੇਟ ਮੈਨੂੰ ਨਾ ਤੂੰ ਗੱਡੀ ਚੜ੍ਹਦੀ।
ਹਾਂ
ਨਾ ਨਾ ਸਰਦਾਰਾ, ਜਮਾ ਚੈੱਕ ਕਰਕੇ ਦਵਾਈ ਦਊਂਗੀ, ਤੂੰ ਟੈਨਸ਼ਨ ਨਾ ਲੈ।
ਚੈੱਕ ਤਾਂ ਮੈਂ ਕਰੂੰਗਾ, ਹੁਣ ਨਹੀਂ ਮੈਂ ਵਿਸ਼ਵਾਸ
ਹਾਂ ਤੈਨੂੰ ਮੈਂ ਦਿਖਾ,
ਹਾਂ,
ਕਰਦਾ।
ਤੂੰ ਸਰਦਾਰਾ ਟੈਨਸ਼ਨ ਨਾ ਲੈ, ਮੈਂ ਰੋਜ਼ ਆਉਣਾ, ਮੈਂ ਕਿਹੜਾ ਆਇਆ ਵੀ ਇੱਕ ਵਾਰੀ ਦਵਾਈ ਵੇਚ ਕੇ ਚਲੀ ਗਈ ਮੁੜ ਕੇ ਆਉਣਾ ਹੀ ਨਹੀਂ ਹੈਗਾ। ਇਸੇ ਪਿੰਡ 'ਚ ਤਾਂ ਮੇਰੀ ਰੋਜੀ ਰੋਟੀ ਬਣੀ ਹੈਗੀ।
ਓਏ ਮੁੜ ਕੇ ਕਿੱਥੋਂ ਥੇ ਆਉਂਦੀ ਨਹੀਂ ਪਤਾ ਤੁਹਾਡਾ ਟਿਕਾਣਾ ਕਿਹੜਾ ਹੈਗਾ ਕੋਈ।
ਮੇਰੀ ਗੱਲ ਸੁਣ ਸਰਦਾਰਾ, ਜੇ ਮੈਂ ਤੈਨੂੰ ਗਲਤ ਦਵਾਈ ਦੇ ਕੇ ਜਾਂਦੀ, ਮੈਂ ਹੁਣ ਇੱਥੇ ਮੁੜ ਕੇ ਨਾ ਆਉਂਦੀ, ਤੂੰ ਆਪ ਸੋਚ।
ਕੀ ਕਦੇ ਕਿੱਥੇ ਆਵੇ।
ਓਏ ਸਰਦਾਰ ਨੇ ਤੈਨੂੰ ਪੂਰੇ ਰੁਪਈਏ ਦਿੱਤੇ ਐ, ਮੈਂ ਕੋਈ ਕਿਹੜਾ ਹੇਰਾ ਫੇਰੀ ਕਰੀ ਐ?
ਫੇਰ ਜਦੋਂ ਤੂੰ ਰੁਪਈਏ ਪੂਰੇ ਦਿੱਤੇ ਆ ਮੈਨੂੰ, ਮੈਂ ਵੀ ਦਵਾਈ ਪੂਰੀ ਇੱਕ ਨੰਬਰ ਦਿੱਤੀ ਹੈਗੀ ਤੈਨੂੰ।
ਪੈਸੇ ਠੋਕ ਕੇ ਦਵਾਈ ਰੋਕ ਕੇ?
ਨਾ ਨਾ, ਦਵਾਈ ਤੋਲ ਕੇ ਪੈਸੇ ਠੋਕ ਕੇ।
ਠੋਕ ਕੇ, ਠੀਕ ਹੈ, ਤੇਰੀ
ਹਾਂ
ਹਾਂ,
ਗੱਲ ਸਹੀ ਹੈ। ਜੇ ਤੂੰ ਬਿਹਾਰਾਂ ਦੀ ਸਹੀ ਹੈ, ਹੁਣ ਇਹਨੂੰ ਦਵਾਈ ਦਵਾਉਣੀ ਹੈ ਮੈਂ।
ਇਹਨੂੰ ਵੀ ਦਵਾਈ ਦੇ ਦਾਂਗੇ, ਕੋਈ ਗੱਲ ਨਹੀਂ। ਗੱਲ ਕਰ ਸਰਦਾਰਾ, ਮੈਂ ਇਸ ਪਿੰਡ 'ਚ ਆਉਣੀ ਜਾਂਦੀ ਆ, ਮੇਰਾ ਨਾਂ ਬਦਨਾਮ ਨਾ ਕਰੋ ਕਿਸੇ ਕੋਲੇ।
ਓਏ ਮੈਨੂੰ ਕੀ ਪਤਾ ਹੈ ਇਹ।
ਉਹ ਮੈਂ ਤਾਂ ਗਾਂ ਗਾਂ ਕਿਤੇ ਕਈ ਵਾਰੀ ਬੜਾ ਬਾਬਾ ਏ।
ਕਈ ਵਾਰੀ ਮਿਹਦੇ 'ਚ ਕਮਜ਼ੋਰੀ ਹੁੰਦੀ ਆ ਤੇਰੇ ਮਿਹਦੇ 'ਚ ਕਮਜ਼ੋਰੀ। ਅੱਛਾ ਪਹਿਲਾਂ ਮੈਨੂੰ ਐਂ ਦੱਸ, ਸੱਚ ਮੈਂ ਤੈਨੂੰ ਤਾਂ ਐਂ ਦੱਸਣਾ ਭੁੱਲ ਹੀ ਗਈ ਸੀ ਵੀ ਕਿੰਨੇ ਟਾਈਮ ਦਵਾਈ ਲੈਣੀ ਆ, ਤੂੰ ਕਿਹ ਟਾਈਮ ਦਵਾਈ ਲੈ ਲਈ, ਕਿੰਨੇ ਕਿੰਨੀ ਲੈ ਲਈ?
ਓਏ ਮੈਂ ਤਾਂ ਦੋ ਦੋ ਟਾਂਕੇ ਲੈ ਲਏ।
ਹਾਏ ਵੇ ਸਰਦਾਰਾ, ਉਹਦਾ ਤਾਂ ਚਮਚੇ ਦਾ ਤੀਜਾ ਹਿੱਸਾ ਲੈਣਾਗਾ ਤੀਜੇ ਦਿਨ।
ਓਏ ਮੈਨੂੰ ਕੀ ਪਤਾ ਹੈਗਾ, ਮੈਨੂੰ ਜਿਵੇਂ ਕਹਿ ਗਈ ਲਈ ਆ, ਮੈਂ ਸਮਝਣ ਚ ਫਰਕ ਰਹਿ ਗਿਆ।
ਜਿਹੜੀ ਤਾਂ ਲਾਲ ਦਵਾਈ ਦਿੱਤੀ ਸੀਗੀ ਉਹ ਤਾਂ ਤੀਜਾ ਹਿੱਸਾ ਹੀ ਲੈਣਾ ਸੀ, ਇੰਨੀ ਕੁ ਛੋਟੀ ਡੱਬੀ 'ਚ ਸੀ। ਜਿਹੜੀ ਚਿੱਟੀ ਦਵਾਈ ਸੀ ਕੰਚ ਦੀ ਸੀਸੀ 'ਚ, ਉਹ ਲੈਣੀ ਸੀ ਇੱਕ ਚਮਚਾ ਦੋ ਟਾਈਮ।
ਅੱਛਾ, ਫਿਰ ਮੈਨੂੰ ਕੀ ਪਤਾ, ਮੈਂ ਤਾਂ ਦੱਬੀ ਗਿਆ ਕਿੱਲੀ।
ਸਰਦਾਰਾ ਤੂੰ ਤਾਂ ਉਹੀ ਗੱਲ ਘਿਓ ਵਾਲੀ ਕਰਤੀ ਵੀ ਬਾਟੀ 'ਚ ਪਾਉਣਾਗਾ, ਦਾਲ 'ਚ ਕਿੰਨਾ ਮਰਜ਼ੀ ਘਿਓ ਚੱਕ ਚੱਕ ਕੇ ਪਾ ਲਾ, ਤੂੰ ਤਾਂ ਘਿਓ ਵਾਲੀ ਕਰਤੀ।
ਓਏ ਮੈਨੂੰ ਤਾਂ ਐਸੀ ਮਖਾ ਮੈਂ ਗੇਟੇ ਗੁੱਟੇ ਦੁਖਣੋਂ ਹਟ ਜਾਣਗੇ, ਕੋਈ ਰਿਸ਼ਤੇਦਾਰ ਆਜੂ, ਕੋਈ ਰਿਸ਼ਤੇ ਹੀ ਹੋ ਜੂ ਕੰਜਰ ਦਾ।
ਹਾਂ ਜਾਣਗੇ। ਹਾਂ,
ਓਹੋ ਸਰਦਾਰਾ, ਰਿਸ਼ਤੇ ਤਾਂ ਤੈਨੂੰ ਫੇਰ ਹੀ ਹੋਣਗੇ ਜੇ ਤੂੰ ਜੱਗ ਤੇ ਜਿਉਂਦਾ ਰਹੇਗਾ।
ਹਾਂ। ਹਾਂ।
ਤੂੰ ਮਾਰ ਕੇ ਚੰਗੀ ਐ।
ਸਰਦਾਰਾ, ਓ ਹੋ ਹੋ, ਤੋਬਾ ਤੋਬਾ ਤੋਬਾ, ਮੈਂ ਕਿਉਂ ਤੈਨੂੰ ਮਾਰੂੰਗੀ ਸਰਦਾਰਾ? ਮੈਂ ਤਾਂ ਐ ਸੋਚਦੀ ਆ ਵੀ ਵਧੀਆ ਠੀਕ ਹੋ ਜਾਏ, ਤੇਰਾ ਘਰ ਵਸੇ, ਘਰ ਵਾਲੀ ਆਵੇ, ਚਾਰ ਪੰਜ ਨਿਆਣੇ ਹੋਣ, ਮੇਰਾ ਸਮਾਨ ਵੱਧ ਵਿਕੇ।
ਹਾਂ।
ਤੂੰ ਹੀ ਕਰਾ ਲੈ।
ਨਾ ਨਾ ਸਰਦਾਰਾ, ਆਹ ਕੀ ਬੋਲੀਆਂ ਬੋਲਦਾ ਗਾ ਹੈਂ?
ਐਨੀ ਸੋਹਣੀ ਪਈ ਐ।
ਨਾ ਨਾ ਸਰਦਾਰਾ, ਮੈਂ ਵਿਆਹੀ ਹੋਈ ਆਂ ਕਿ ਮੇਰੇ ਜਵਾਕਾਂ ਜੱਲਿਆਂ ਵਾਲੀਆਂ।
ਉਹ ਵਿਆਹੀਆਂ ਕਿਹੜਾ ਵਿਆਹ ਨਹੀਂ ਕਰਾਉਂਦੀਆਂ।
ਨਾ ਨਾ ਸਰਦਾਰਾ, ਮੇਰਾ ਬੰਦਾ ਬਹੁਤ ਕਰਮਾਂ ਵਾਲਾ ਹੈ।
ਐਸ਼ ਲੈਸ਼ ਲੁੱਟੇਂਗੀ ਗੈਲੇ ਦੀ ਕੋਠੀ ਦੇਖ।
ਨਾ ਨਾ ਸਰਦਾਰਾ, ਇਹੋ ਜਿਹੀਆਂ ਕੋਠੀਆਂ ਨਾਲ ਤਾਂ ਸਾਡੀਆਂ ਝੁੰਡੀਆਂ ਹੀ ਸਹੀ ਨਹੀਂ ਗੀਆਂ।
ਚੱਲ ਮੇਰੀ ਗੱਲ ਸੁਣ, ਕੋਈ ਛੱਡੀ ਸੁੱਡੀ ਹੋਈ ਇਹਨੂੰ ਰਿਸ਼ਤਾ ਕਰਾ ਦੇ ਕਹਿੰਦੇ ਨੂੰ।
ਆ ਸਰਦਾਰਾ, ਮੈਂ ਤੈਨੂੰ ਉਹਦੇ ਵੀ ਕਿਹਾ ਸੀ, ਆ ਵਿਚੋਲਪਣੇ ਚ ਤਾਂ ਨਾ ਮੈਂ ਜਮਾ ਨਹੀਂ ਪੈਂਦੀ ਹੈਗੀ, ਮੈਨੂੰ ਤਾਂ ਬੜਾ ਹੀ ਡਰ ਲੱਗਦਾ ਇਹਦੇ ਚ।
ਓਏ 10,000 ਕਈਆਂ ਦੇ 10,000 ਰੁਪਇਆ ਦੇਣ ਨੂੰ ਤਿਆਰ ਹੈ ਤਾਂ ਦੋਨੇ ਹੱਥੀਂ।
10,000 ਦੀ ਕੀ ਗੱਲ ਕਰਦਾ, 10,000 ਦਾ ਤਾਂ ਕੋਈ ਕੁੱਤਾ ਨਹੀਂ ਕਿਸੇ ਨੂੰ ਵਿਚੋਲਪਣੇ ਚ ਦਵਾਉਂਦਾ ਹੈਗਾ, ਤੀਵੀਂ ਕੌਣ ਦਵਾ ਦੂਗਾ?
ਓਏ ਮੈਂ ਇਹਦੇ ਨਾਲ ਗੱਲ ਗੱਲ ਕਰ ਲੈਣਾ, 50,000 ਦਵਾ ਦੂੰਗਾ ਜੇ ਤਾਂ ਹੈਗੀ ਐ ਨਿਗਾਹ 'ਚ।
ਨਾ ਨਾ ਸਰਦਾਰਾ, ਜੇ ਤਾਂ ਇੱਕ ਤੇ ਇੱਕ ਗਿਣ ਕੇ ਮੈਂ ਤਾਂ 1.5 ਲੱਖ ਰੁਪਈਆ ਲਊਂਗੀ।
ਕੋਈ ਡੂੜ ਮੰਗਦੀ ਐ।
ਇਹ ਤਾਂ ਬਾਹਲੇ ਮੰਗਦੀ ਹੈ ਫਿਰ।
ਕੋਈ ਕੰਜਰ ਦਿਆ ਰੋਟੀ ਪੱਕਦੀ ਹੋ ਜੂ, ਮਗਰ ਰਹਿ ਜੂ ਨਾ ਤੇਰਾ।
ਹੂੰ।
ਇੱਥੇ ਲੋਕਾਂ ਦੇ ਕੰਮ ਆਊਗਾ ਪੈਸਾ ਟਕਾ, ਕੋਈ ਭੈਣ ਭਾਈ ਨਹੀਂ ਹੈਗਾ ਇੱਥੇ, ਸਭ ਪੈਸੇ ਦੇ ਯਾਰ ਐ ਸਭ।
ਹਾਂ।
ਕੋਈ ਰੋਟੀ ਠੰਡੀ ਤੱਤੀ ਮਿਲ ਜਾ ਕਰੂ ਹੇਰਾ।
ਉਹ ਇਹਨਾਂ ਦੇ ਕੋਈ ਹੋਊਗੀ ਉਂਗਲੀ ਸੰਗਲੀ ਭਾਲ ਲਿਆਊਗੇ ਬਸ।
ਓਏ ਭਾਲ ਤਾਂ ਲਊਗੀ, ਜਿਹੜੇ ਤੂੰ ਧਨ ਕਮਾਈ ਜਾਂਦਾ, ਦਿਹਾੜੀਆਂ ਤੇ ਜਾਈ ਜਾਂਦਾ, ਬੈਂਕਾਂ ਕਾਲੀਆਂ ਕਰ ਲੀਆਂ ਕੰਜਰ ਦਿਆਂ।
ਹਾਂ। ਹੂੰ।
ਠੀਕ ਹੈ।
ਵੇ ਸਰਦਾਰਾ, ਕੀ ਚੁਗਲੀਆਂ ਜਿਹੀਆਂ ਕਰੀ ਜਾਂਦਾ?
ਹਾਂ।
ਓਏ ਮੈਂ ਤਾਂ ਇਹ ਗੱਲ ਕਰਦਾ ਸਹੁਰੀਏ, ਪੈਸੇ ਦਿਨ ਰਾਤ ਕੰਮ ਕਰੀ ਜਾਂਦਾ, ਖਪੀ ਜਾਂਦਾ, ਮਗਰ ਕਿਸੇ ਦਾ ਨਾਂ ਨਹੀਂ ਹੈਗਾ। ਇਹਨੂੰ ਕਹਿਣਾ ਵੀ ਵਿਆਹ ਕਰਵਾ ਲੈ।
ਗੱਲ ਸਰਦਾਰਾ, ਉਹ ਬੰਦਾ ਤਾਂ ਕਹਿੰਦਾ ਚੰਗਾ ਲੱਗਦਾ ਜਿਹਦੇ ਆਪਦੇ ਮਗਰ ਹੋਵੇ, ਪਹਿਲਾਂ ਆਪਦੇ ਮੰਜੇ ਥੱਲੇ ਤਾਂ ਸੋਟੀ ਮਾਰ ਲਾ ਤੂੰ।
ਉਹ ਮੇਰੀ ਤਾਂ ਹੁਣ ਲੰਘ, ਮੇਰਾ ਦੋਸਤ ਹੈਗਾ ਇਹ।
ਚੱਲ ਉਹ ਤਾਂ ਗੱਲ ਤੇਰੀ ਵੱਖਰੀ ਆ, ਉਹ ਤਾਂ ਤੇਰੇ ਨਾਲੋਂ ਵੀ ਵੱਧ ਬੁੜਾ ਹੋਇਆ ਪਿਆ।
ਉਹ ਮੈਨੂੰ ਕੰਜਰ ਦਾ, ਉਹ ਮੈਨੂੰ ਸੀਸਾਂ ਦਾ ਦੇਊਗਾ ਕੰਜਰ ਦਾ।
ਹਾਂ।
ਚੱਲ ਸਰਦਾਰਾ, ਤੂੰ ਐਂ ਕਰ, ਪਹਿਲਾਂ ਤਾਂ ਤੁਸੀਂ ਦੋਨੇ ਜਣੇ ਦਵਾਈ ਲਵੋ ਮੇਰੇ ਤੋਂ, ਮੇਰੇ ਆਏ ਆ ਮੇਰੀ ਵੀ ਦਿਹਾੜੀ ਬਣ ਜੇ।
ਦੇ ਦੇ ਫਿਰ ਦਵਾਈ। ਉਹ ਦਿਹਾੜੀ ਤਾਂ ਤੇਰੀ ਬਣਾ ਕੇ ਤੋਰਾਂਗੇ।
ਹਾਂ। ਤੇਰਾਂਗੇ ਕੋਈ
ਹੋਰ ਸਰਦਾਰਾ, ਪਹਿਲਾਂ ਮੈਨੂੰ ਐਂ ਦੱਸ, ਦਵਾਈ ਤੈਨੂੰ ਦੇਵਾਂ ਹੁਣ ਕਾਹਦੀ ਮੈਂ? ਪਹਿਲਾਂ ਤਾਂ ਤੂੰ ਐਂ ਕਰ, ਪੇਟ ਦੀ ਲੈ ਦਵਾਈ।
ਹਾਂ, ਪੇਟ ਬੋਲਾ ਖਰਾਬ ਹੋ ਰਿਹਾ, ਲੈਟਰਿੰਗ ਲੱਗ ਰਹੀਆਂ ਬਾਰੇ ਬਾਰੇ।
ਹੋਰ ਸਰਦਾਰਾ, ਤੂੰ ਤਾਂ ਹੋਰ ਹੀ ਕੁਝ ਆ ਦੇਖ, ਤੂੰ ਮਾੜੀ ਚੁੰਡੀ ਖਾ ਕੇ ਦੇਖ।
ਹਾਂ, ਇਹ ਕੀ ਹੈ ਜੂਏ?
ਸਰਦਾਰਾ, ਦਵਾਈ ਆ ਜੜੀਆਂ ਬੂਟੀਆਂ ਦੀ ਬਣਾਈ ਹੋਈ ਆ,
ਓਏ ਲੈ ਓਏ ਕੰਜਰ ਦੇ, ਖਾ ਕੇ ਦੇਖ, ਵਿਆਹ ਕਰਾਉਣਾ ਤੂੰ।
ਬਹੁਤ ਵਧੀਆ ਦਵਾਈ ਆ ਇਹ। ਇੱਕ ਹੋਰ ਵੀ ਆ ਸਰਦਾਰਾ,
ਦਵਾਈ ਤਾਂ
ਹਾਂ।
ਆ ਲੈ
ਦਵਾਈ ਤਾਂ ਕੀ ਪੁੱਛਦੇ, ਪਾਊਡਰ ਹੈ ਜਮਾਂ।
ਹਾਂ।
ਸਰਦਾਰਾ, ਦਵਾਈਆਂ ਦੇਸੀ ਰੱਖੀ ਦੀਆਂ ਪੂਰਾ ਹੱਥ ਕਰ ਸਰਦਾਰਾ, ਆਏ ਨਹੀਂ।
ਹੱਥ ਨੂੰ ਕਿਹੜਾ ਲਿਬੜਦਾ।
ਨਹੀਂ ਨਹੀਂ ਸਰਦਾਰਾ, ਆਏ ਕਿਉਂ ਹੈਂ? ਦਵਾਈ ਖਾ ਕੇ ਦੱਸ ਮੈਨੂੰ ਵੀ ਟੈਸਟ ਕਹੇ ਜਾਗਾ ਦਵਾਈ ਦਾ।
ਆਹਾ ਹਾਂ, ਦੇਖ ਓਏ।
ਤੂੰ ਖਾਲਾ।
ਓਏ ਕੰਜਰ ਦੇ, ਦੇਖ ਤਾਂ ਲੈ, ਮਰਦਾ ਨਹੀਂ ਤੂੰ।
ਗੱਭਰੂ ਹੋ ਜਾਏਗਾ ਸਰਦਾਰਾ, ਖਾ ਕੇ ਦੇਖ ਇੱਕ ਵਾਰੀ ਦਵਾਈ ਮੇਰੀ।
ਹਾਂ।
ਨਾ ਤਾਂ ਗੋਡਾਂ ਦੁਖੇ ਨਾ ਗਿੱਟਾਂ ਦੁਖੇ।
ਹੂੰ।
ਕੈਲੇ ਨੂੰ ਕਦੇ ਯਾਦ ਕਰ ਲਿਆ ਕਰੇਗਾ, ਕੈਲੇ ਨੇ ਦੁਨੀਆ ਤੇ ਰਹਿਣਾ ਨਹੀਂ।
ਹੂੰ।
ਤੇਰਾ ਘਰ ਮੈਂ ਵਸਾ ਕੇ ਛੱਡੂ, ਕਿਉਂਕਿ ਮੇਰੇ ਨਾਲ ਕੋਈ ਠੀਕ ਦਾ ਹੋ ਜੂ, ਪ੍ਰਮਾਤਮਾ ਦੀ ਮਿਹਰ ਚਾਹੀਦੀ ਹੈ।
ਤੂੰ ਠੀਕ ਤਾਂ ਹੋ ਜਾ।
ਜਿੰਨਾ ਚਿਰ ਉਹਦੀ ਮਿਹਰ ਹੈ ਕੁਝ ਨਹੀਂ ਹੁੰਦਾ ਕੈਲੇ ਨੂੰ।
ਹਾਂ।
ਸਰਦਾਰਾ, ਪਾਣੀ ਤਾਂ ਦਾ ਪਿਆ ਦੇਖੋ।
ਓਏ ਲੋਕ ਤਾਂ ਮੈਨੂੰ ਮਾਰ ਕੇ ਪੈਂਦੇ ਐ ਹੱਥ ਨੂੰ।
ਪਾਣੀ ਪਿਆ ਦੇਣੇ ਕੋਈ।
ਪਾਣੀ ਦਾ ਪਿਆ ਨਾ।
ਸਰਦਾਰਾ, ਅੱਜ ਤਾਂ ਚਾਹ ਦੀ ਘੁੱਟ ਵੀ ਪੀ ਕੇ ਜਾਊਂ, ਮੈਂ ਤਾਂ ਸਾਰੇ ਪਿੰਡ 'ਚ ਫਿਰ ਕੇ ਆ ਗਿਆ ਤੱਕ ਕਿਸੇ।
ਓਏ ਤੂੰ ਬਣਾਈ ਲੈ ਜਾ ਫਿਰ।
ਹੈਂ?
ਸਰਦਾਰਾ, ਉਹਦੇ ਵੀ ਤੂੰ ਆਈ ਕਹਿਤਾ ਸੀਗਾ ਤੂੰ ਬਣਾ ਲੈ ਚਾਹ, ਚੱਲ ਕੋਈ ਗੱਲ ਨਹੀਂ, ਬਣਾ ਲੈਣੀ ਹੈਗੀ।
ਅੱਛਾ ਬਣਾ ਲੈ, ਹੋਰ ਥੋੜ੍ਹੇ ਨਾਲੇ ਇਹ ਪੀ ਲੂੰਗਾ ਨਾਲੇ ਮੈਂ ਪੀ ਲੂੰਗਾ।
ਹਾਂ।
ਚੰਗਾ ਸਰਦਾਰਾ, ਫਿਰ ਮੈਨੂੰ ਸਮਾਨ ਸਮੂਨ ਦਾ ਦੱਸ ਦੇ ਕਿੱਥੇ ਹੈਗਾ ਤੇਰਾ।
ਚੱਲ ਸਮਾਨ ਤਾਂ ਮੈਂ ਦੱਸ। ਓਏ ਬਹਿ ਜਾ ਓਏ ਕੰਜਰ ਦੇ, ਚਾਹ ਪੀ ਕੇ ਜਾਈ।
ਚੰਗਾ।
ਮੈਂ ਮਾੜਾ ਜਿਹਾ ਇਹਨੂੰ ਦੱਸਿਆ ਵਾ ਸਮਾਨ, ਰੰਗ ਭਾਂਗ ਹੀ ਲੱਗ ਜਾਣ।
ਲੈ, ਕੋਠੀ ਤਾਂ ਸਰਦਾਰ ਦੀ ਦਵਾਈ ਸੋਹਣੀ ਆ ਗਈ, ਬਹੁਤ ਵਧੀਆ ਗਾ।
ਓਏ ਕੋਠੀ ਦਾ ਕੀ ਪੁੱਛਦੇ ਐ, ਰੁਪਈਆ ਬਹੁਤ ਲੱਗਿਆ।
ਆ ਜਾ, ਆ ਜਾ ਸਰਦਾਰਾ।
ਜਿਹੜੀਆਂ ਕਮੀਆਂ ਸਰਦਾਰ ਨੂੰ ਰਹਿ ਗਈਆਂ ਕੈਲੇ ਨੂੰ ਜ਼ਿੰਦਗੀ ਭਰ ਰੜਕਣਗੀਆਂ।
ਸਰਦਾਰਾ, ਕੋਠੀ ਤਾਂ ਪੂਰੀ ਤਕੜੀ ਹੈਗੀ ਤੇਰੀ ਬਣਾਈ।
ਓਏ ਕੋਠੀ ਦਾ, ਉਹ ਮੇਰੀ ਗੱਲ ਸੁਣ, ਕੋਠੀ ਦਾ ਬਥੇਰੀ ਤਕੜੀ ਐ, ਘਰ ਘਰ ਚੂੜੇ ਵਾਲੀ ਡੀਕਦੀ ਐ, ਇਹ ਕਿਹੜੇ ਕੰਮ ਐ?
ਚੱਲ ਲੈ ਸਰਦਾਰਾ। ਹਾਂ ਸਰਦਾਰਾ। ਕੋਈ ਗੱਲ ਨੀ ਸਰਦਾਰਾ, ਹੌਸਲਾ ਰੱਖ ਬਸ।
ਆਹ ਦੇਖ ਟਿਪ ਲਾਈ, ਆਹ ਦੇਖ ਪਿਆ ਸਮਾਨ, ਲੱਖਾਂ ਮਣ ਸਮਾਨ ਪਿਆ, ਬਣਾ ਲੈ ਚਾਹ।
ਇਹ ਤਾਂ ਗੱਲ ਸਹੀ ਹੈ। ਹਾਂ ਸਰਦਾਰਾ, ਸਮਾਨ ਕਿੱਥੇ ਆ?
ਓਏ ਆ ਪਿਆ, ਨਾਲੇ ਹੈ ਇੱਧਰ ਪਿਆ, ਠੀਕ ਹੈ।
ਚੱਲ ਕੋਈ ਨਾ, ਕੋਈ ਨਾ ਸਰਦਾਰਾ, ਮੈਂ ਆਪੇ ਚੱਕ ਲੂੰਗੀ, ਕੋਈ ਨਾ ਕੋਈ ਨਾ।
ਹਾਂ ਇੱਥੇ ਪਿਆ ਗਾ ਸਮਾਨ।
ਪਾਣੀ ਦਾ ਤੂੰ ਡੀਜੀ ਹੁੰਦਾ ਹੋਊਗਾ।
ਹਾਂ ਆ ਪਿਆ ਸਮਾਨ, ਕੋਈ ਗੱਲ ਨਹੀਂ।
ਕੋਈ ਗੱਲ ਨੀ, ਕੋਈ ਗੱਲ ਨੀ, ਬਣਾ ਲੈਣੀ ਆ, ਤੂੰ ਬਹਿ ਜਾ ਸਰਦਾਰ ਕੋਲੇ।
ਮੁਸਲਮਾਨ ਕਹਿੰਦਾ ਲੋਕਾਂ ਨੂੰ ਇਹੀ ਚੱਲੀ ਹੈ। ਉਹ ਕਹਿੰਦਾ ਨੀ ਹੁੰਦਾ ਦੂਸਰੀ ਰਿਸ਼ਤੇਦਾਰੀ ਆਪਾਂ ਨੂੰ ਕਿਹਾ ਮੇਰੀ ਜਾਣਦੀ ਹੈ। ਇੱਕ ਵਾਰ ਦਵਾਈ ਦੇ ਕੇ ਗਈ ਸੀ, ਮੈਂ ਮੇਰੇ ਨਾਲ ਜਾਨ ਪਛਾਣ ਹੋ ਗਈ। ਉਹ ਗੱਲਾਂ ਤਾਂ ਵਧੀਆ ਮਾਰਦੀ ਹੈ। ਕੀ ਪਤਾ ਗੋਡੇ ਤੇ ਕਹਿੰਦੇ ਤੇ ਨਹੀਂ ਲਾਇਆ। ਇੱਕ ਤਾਂ ਗੱਲਾਂ ਬਹੁਤ ਲੈ ਸੀ ਅਮਰੀਕੀ ਆ, ਇਹ ਜਿਹਾ ਗੱਡੀ ਤੋਂ ਸਿੱਟਿਆ ਕਿ ਦਿੰਦੇ ਨੇ। ਉਹ ਇੱਥੇ ਬੈਠਾ ਉਹ ਭੈਣ ਦੇ ਯਾਰ ਨੂੰ ਕਾਹਨੂੰ ਗਾਲ ਦੇਣੀ ਹੈ। ਹਾਂ ਓਏ ਹੋਰ ਸੁਣਾ ਰਿਆ ਗੋਗਿਆ, ਕੋਈ ਰਿਸ਼ਤੇਦਾਰਾਂ ਤੋਂ ਇਹੀ ਵਧੀਆ ਓਏ।
ਹੂੰ ਹੋਇਆ। ਹੂੰ।
ਚਾਹ ਪਾਣੀ ਦਾ ਬਣਾ ਲਈ, ਨਾਲੇ ਆਪਾਂ ਪੀ ਲਾਂਗੇ ਨਾਲੇ ਇਹ ਪੀ ਲੂਗੀ।
ਹੂੰ।
ਕੋਈ ਕੰਜਰ ਦਿਆ ਮੈਨੂੰ ਤਾਂ ਮਰੋੜਾ ਫੇਰ ਲੱਗ ਗਿਆ। ਹਾਂ ਆਹੋ ਵਿੱਚ ਵੀ ਨਾਲੇ ਤਾਂ ਜੇ। ਉਹ ਕੰਜਰ ਦਿਆ ਪਾਣੀ ਮੰਗੂ ਨੀ ਆਏ ਤੇ ਕਰਤਾ ਜਮਾ ਪਾਣੀ ਆਉਂਦਾ ਅੰਦਰੋਂ। ਕਿਤੇ ਰਾਤ ਨੂੰ ਕੰਜਰ ਦਿਆ ਸੁੱਤੇ ਪਈ ਨਾ ਰਹਿ ਜੀਏ।
ਇਹ ਦੇਖੀ ਜਾਓ ਫਿਰ।
ਹਾਂ ਓਏ ਕੰਜਰ ਦਿਆ ਜੱਗ ਤੇ ਨਾਮ ਵੀ ਨਹੀਂ ਰਹਿਣਾ।
ਇਹ ਦੇਖੀ ਜਾਓ। ਯਾਰ।
ਹੈਂ ਉਹ ਮਰੋੜੇ ਲਾਂਗੇ ਕੰਜਰ ਦਿਆ।
ਰਸਤਾ ਤਾਂ ਨਾ।
ਓਏ ਹੱਥਾਂ ਨੂੰ ਕੀ ਹੁੰਦਾ ਕੰਜਰ ਦਿਆ, ਮੈਂ ਤਾਂ ਪਚਾਦਰਾ ਚੱਕ ਕੇ ਕਰੀ, ਹੱਥਾਂ ਨੂੰ ਕਿਹੜਾ ਮੈਂ ਅੰਦਰੋਂ ਫੜ ਕੇ ਕੱਢੀ ਐ।
ਤੋ ਗਿਆ ਤੈਨੂੰ ਲੈ ਉਹ ਜਰਾ ਜਦ ਤੱਕ ਇਹ ਹੱਥੀਆਂ ਦੇ
ਕੰਜਰ ਦਿਆ ਤੇਰਾ ਐਡਾ ਵੱਡਾ ਕੰਮ ਕਰਾਈ ਜਾਂਦਾ। ਓਏ ਮੈਂ ਤਾਂ ਉਹ ਸਮਾਂ ਦੀ ਸਪਾਲ ਸਪਾਈ ਇਹਨੂੰ।
ਰਸਤਾ ਤਾਂ ਆਉਂਦਾ।
ਕੋਈ ਹੱਥਾਂ ਨੂੰ ਗੋਲੀ ਵੱਜੀ ਐ।
ਬੱਲਾ ਸਰਦਾਰਾ, ਤੇਰੀ ਚਾਹ ਤਾਂ ਗਈ ਬਣ।
ਆ ਗਈ ਚਾਹ ਪੀ ਕੰਜਰ ਦਿਆ, ਚੂੜੇ ਵਾਲੀ ਵਿਆਹ ਵੂ ਹੋ ਜੇ, ਬਣੀ ਬਣਾਈ ਚਾਹ ਆਇਆ ਕਰੇ।
ਯਾਰ
ਕੰਜਰ ਦੇ ਕੱਪੜੇ ਵੀ ਆਪ ਨੂੰ ਧੋਣੇ ਪੈਂਦੇ।
ਰਸਤਾ ਤਾਂ ਆਵਾ
ਕੀ ਹੋ ਗਿਆ ਸਰਦਾਰਾ, ਫੇਰ ਦਰਸ਼ਨਾ ਮੁਸ਼ਲ ਲੱਗ ਗਏ?
ਯਾਰ ਜਾ।
ਓਏ ਹੋਰ ਸਹੁਰੀਏ, ਤਿੰਨ ਵਾਰੀ ਜਾਇਆ।
ਚੱਲ ਕੋਈ ਗੱਲ ਨੀ ਸਰਦਾਰਾ, ਤੂੰ ਐ ਕਰ, ਚਾਹ ਨਾਲ ਨਾ ਦਵਾਈ ਲੈ ਲਾ ਤੇ ਹੁਣੀ ਹੋ ਜਾਏਗਾ ਠੀਕ ਤੂੰ।
ਦੇ ਦੇ ਲੈ ਦੇ ਗਿਰਾ ਜਰਕਣੇ ਦਵਾਈ ਲੈ।
ਦਵਾਈ ਲੈ ਕੇ ਦੇਖ ਤੂੰ, ਦਵਾਈ ਨਾਲ ਨਾ ਹੁਣ ਹੋ ਜਾਏਗਾ। ਆਹ ਦਵਾਈ ਜਿਹੜੀ, ਆਹ ਦਵਾਈ ਆ ਨਾ, ਇਹ ਲੈਣੀ ਹੈਗੀ, ਚਾਹ ਨਾਲ ਲੈਣੀ ਆ ਇਹ ਦਵਾਈ।
ਕੋਈ ਚਾਹ ਨਾ ਦੇ ਦੇ, ਕਾਸੇ ਨਾ ਮਰਜ਼ੀ ਦੇ ਦੇ।
ਲੈ ਸਰਦਾਰਾ, ਪਹਿਲਾਂ ਚਾਹ ਪਾਵਾਂ, ਉਰੇ ਕਰ ਬਾਟੀ ਤੇਰੀ।
ਲੈ ਪਾ ਦੇ ਜਰਕਣੇ, ਹਟ ਜਾਣ ਕਿਤੇ ਪਾਣੀ ਨਾ ਮੁੱਕ ਜੇ ਅੰਦਰੋਂ।
ਨਹੀਂ ਨਹੀਂ ਸਰਦਾਰਾ, ਆ ਕੀ ਆ ਸਰਦਾਰਾ ਚਾਹ ਚ?
ਚਾਹ ਆਉਂਦਰੀ ਨਾਲ ਚਾਹ ਨਾ ਪੀ ਨਾਲੇ।
ਓਏ ਭਮੱਕਾ ਡਿੱਗਿਆ ਪਿਆ ਚਾਚਾ।
ਚਾਹ ਤਾਂ ਸਰਦਾਰਾ ਪੁਣ ਕੇ ਪਾ ਕੇ ਲਈ ਸੀ, ਬਾਟੀ ਚ ਕੁਛ ਹੋਊਗਾ। ਥੋੜੀ ਜਿਹੀ ਲਈ ਸਰਦਾਰਾ, ਕਿਤੇ ਪਹਿਲਾਂ ਵਾਂਗੂ ਦੋ ਦੋ ਚਮਚ ਸਰਦਾਰਾ ਚਾਹ ਚ ਨਾ ਪਾ।
ਹੋਰ ਕਾਂ ਚ?
ਆਈ ਸਰਦਾਰਾ, ਫੱਕੀ ਮਾਰ ਲਾ ਮੂੰਹ ਚ।
ਅੱਛਾ ਓਏ ਊਂ ਨਾ ਰਿਐਕਸ਼ਨ ਕਰ ਜੇ, ਮੈਨੂੰ ਡਰ ਲੱਗਦਾ।
ਹਾਂ। ਨਹੀਂ ਨਹੀਂ ਸਰਦਾਰਾ, ਸਰਦਾਰਾ ਪਹਿਲਾਂ ਦਵਾਈ ਦਿੱਤੀ ਹੈਗੀ, ਰਕਸ਼ਨ ਕਰੀ ਆ। ਤੂੰ ਨਾ ਬਾਹਲਾ ਉਹ ਨਾ ਕਰਿਆ ਕਰ ਸਰਦਾਰਾ, ਟੈਨਸ਼ਨ ਨਾ ਲਿਆ ਕਰ। ਮੇਰੀ ਗੱਲ ਸੁਣ ਸਰਦਾਰਾ, ਪਹਿਲਾਂ ਤਾਂ ਮੈਂ ਤੇਰੇ ਤੋਂ ਨਗਦ ਪੈਸੇ ਲੈ ਕੇ ਗਈ ਸੀ। ਜੇ ਤੈਨੂੰ ਕੋਈ ਇਹੋ ਜਿਹਾ ਵਹਿਮ ਆ ਤਾਂ ਤੂੰ ਪਹਿਲਾਂ ਆਹ ਦਵਾਈ ਖਾ ਕੇ ਦੇਖ, ਮੈਂ ਤਾਂ ਪੈਸੇ ਆਉਂਦੀ ਜਾਂਦੀ ਫੇਰ ਲੈ ਜੂੰਗੀ, ਕੋਈ ਟੈਨਸ਼ਨ ਨਾ ਲੈ ਤੂੰ।
ਉਹ ਕੋਈ ਗੱਲ ਨੀ।
ਹਾਂ ਸਰਦਾਰਾ, ਐਂ ਕਰ, ਆਹ ਦਵਾਈਆਂ ਤਾਂ ਤਿੰਨੇ ਰੱਖ ਲਾ ਤੂੰ, ਠੀਕ ਹੈ? ਤੇ ਮੈਂ ਪੈਸੇ ਤੈਨੂੰ ਕੱਲ ਨੂੰ ਤਾਂ ਮੈਂ ਆਉਣਾ ਨਹੀਂ ਹੈਗਾ, ਕੱਲ ਨੂੰ ਅਸੀਂ ਦੂਜੇ ਪਿੰਡ ਲਾਗੇ ਜਾ ਕੇ ਆਉਣਾ, ਤੇ ਤੈਨੂੰ ਮੈਂ ਪਰਸੋਂ ਆਉਂਗੀ। ਨਾਲੇ ਤਾਂ ਮੈਂ ਆਪਦੀਆਂ ਜਿੰਨੀ ਦਵਾਈ ਤੂੰ ਖਾ ਲਈ, ਠੀਕ ਹੈ, ਬਾਕੀ ਦਵਾਈ ਲੈ ਜੂੰਗੀ, ਨਾਲੇ ਤੇ ਮੈਂ ਪੈਸੇ ਲੈ ਜੂੰਗੀ, ਉਹਦੇ ਨੂੰ ਠੀਕ ਹੋ ਜਾਏਗਾ ਤੂੰ 3 ਦਿਨਾਂ ਚ।
ਕੋਈ ਚੱਲ ਕੋਈ ਗੱਲ ਨੀ, ਚਾਹ ਪਾਣੀ ਪੀ ਲੈ ਤੂੰ।
ਨਾ ਨਾ ਸਰਦਾਰਾ, ਮੈਂ ਤਾਂ ਚਾਹ ਉੱਥੇ ਬਣਾ ਕੇ ਉਹਦੀ ਬਾਟੀ 'ਚ ਪਾਈ ਸੀ, ਮੈਂ ਤਾਂ ਪੀ ਲਿਆ। ਤੁਹਾਨੂੰ ਦੋਨਾਂ ਨੂੰ ਚਾਹ ਲਿਆ ਕੇ ਦਿੱਤੀ ਆ, ਆਹ ਦੋਨੇ ਜਣੇ ਪੀ ਲਓ ਤੁਸੀਂ ਚਾਹ, ਤੇ ਮੈਂ ਸਰਦਾਰਾ ਚੱਲਦੀ ਆ।
ਕੋਈ ਨੀ ਕੋਈ ਨੀ। ਓਏ ਕੋਈ ਨੀ।
ਕੋਈ ਗੱਲ ਨੀ, ਟੈਨਸ਼ਨ ਨਾ ਲਈ, ਹੋ ਜਾਏਗਾ ਠੀਕ।
ਓਏ ਹੋ ਜਾਂਗੇ ਤੇ ਰੱਬ ਦੀ ਮਰਜ਼ੀ ਹੈ ਜੀ ਪਰ।
ਹਾਂ ਸਰਦਾਰਾ, 700 ਦੀ ਦਵਾਈ ਆ ਇਹ ਤਿੰਨੇ। ਗੱਲ ਕਰ, ਮੈਂ ਪੈਸੇ ਤਾਂ ਤੇਰੇ ਤੋਂ ਫੇਰ ਲੈ ਕੇ ਜਾਊਂਗੀ, ਹੁਣ ਨਹੀਂ ਲੈ ਕੇ ਜਾਂਦੀ।
ਓਏ ਕੋਈ ਨੀ, ਫੇਰ ਲੈ ਜੀ, ਤੈਨੂੰ ਜਵਾਬ ਹੈ, ਜੇ ਕੰਮ ਬਣ ਗਿਆ ਤਾਂ ਬਾਹਲੀ ਸੋਹਣੀ ਗੱਲ ਹੈ।
ਹਾਂ। ਨਾ ਨਾ ਸਰਦਾਰਾ, ਕੋਈ ਗੱਲ ਨਹੀਂ, ਹੋ ਜਾਏਗਾ ਠੀਕ, ਡੱਲੀ ਵਰਗਾ ਹੋ ਜਾਏਗਾ, ਇਹਦੀ ਟੈਨਸ਼ਨ ਨਾ ਲੈ।
ਉਹ ਕੋਈ ਝਾਤੀ ਝੂਤੀ ਮਾਰ ਲਈ, ਇਹਨੂੰ ਕਰਾ ਦੇ ਰਿਸ਼ਤਾ ਸਹੁਰੀਏ, ਲੱਖ ਰੁਪਇਆ ਦਵਾ ਦੂੰ।
ਹਾਂ ਸਰਦਾਰਾ, ਕੋਈ ਨਾ, ਉਹ ਮੈਂ ਕਰ ਲੂੰ ਮੇਰੇ ਘਰ ਵਾਲੇ ਨਾਲ ਗੱਲ, ਕੋਈ ਨਾ ਉਹ ਕਰਵਾ ਦੂੰਗੀ, ਕੋਈ ਟੈਨਸ਼ਨ ਨਾ ਲੈ।
ਹੋਰ ਨਾਲੇ ਤੇਰਾ ਵਧੀਆ ਚੱਲ ਪੂ ਕਿ ਤੇਰ ਤੁੱਕਾ, ਨਾਲੇ ਇਹਦੀ ਰੋਟੀ ਪੱਕਦੀ ਹੋ ਜੂ।
ਹਾਂ ਹਾਂ, ਨਾ ਨਾ, ਕੋਈ ਨਾ ਕੋਈ ਨਾ ਕੋਈ ਨਾ ਸਰਦਾਰਾ, ਉਹ ਤਾਂ ਤੂੰ ਟੈਨਸ਼ਨ ਹੀ ਨਾ ਲੈ, ਕੋਈ ਨਾ ਕਰਵਾ ਦੂੰਗੀ ਮੈਂ। ਤੇ ਮੈਂ ਚੱਲਦੀ ਆਂਗੀ, ਕੋਈ ਗੱਲ ਨਹੀਂ, ਪੈਸੇ ਦੀ ਟੈਨਸ਼ਨ ਨਾ ਲੈ, ਠੀਕ ਹੈ?
ਓਏ ਕੋਈ ਨੀ ਸਹੁਰੀਏ, ਮੇਰਾ ਤਾਂ ਜੱਗ ਤੇ ਕੋਈ ਹੈ ਵੀ ਨੀ, ਆ ਵਿਚਾਰਾ ਏਡੀ ਦੂਰੋਂ ਪਤਾ ਲੈਣ ਆਇਆ
ਗੱਲ ਤਾਂ ਸਹੀ ਹੈ, ਚੱਲ ਕੋਈ ਗੱਲ ਨਹੀਂ, ਧੰਨਵਾਦ ਬਾਈ ਤੇਰਾ ਵੀ, ਤੂੰ ਵੀ ਆਉਂਦਾ ਜਾਂਦਾ ਰਹੀਂ ਇਹਦੇ ਕੋਲੇ।
ਇਹੀ ਦੇਖਭਾਲ ਕਰਦਾ ਸਹੁਰੀਏ,
ਮੈਂ ਤਾਂ ਹੁਣ ਨਹੀਂ ਆਉਂਦਾ ਭਾਈ।
ਨਾ ਨਾ, ਕੋਈ ਗੱਲ ਨੀ, ਕੋਈ ਨੀ।
ਇਹੀ ਦੇਖਭਾਲ ਕਰਦਾ, ਮੈਨੂੰ ਕੌਣ ਸਾਂਭਦਾ? ਸਭ ਪੈਸੇ ਦੇ ਯਾਰ ਆ ਗਏ।
ਹਾਂ, ਇਹ ਗੱਲ ਤਾਂ ਹੈਗੀ ਆ ਸਰਦਾਰਾ।
ਪੈਸੇ ਲੈਣੇ ਹੁੰਦੇ ਆ ਉਦੋਂ ਤਾਂ ਵਾਰੀ ਵਾਰੀ ਸਾਲੇ ਫੋਨ ਕਰਦੇ ਐ, ਕਿੱਥੇ ਐ ਕਿੱਥੇ ਐ।
ਉਹਦਾ ਆਇਆ ਨਹੀਂ, ਹੁਣ ਕੋਈ ਆਉਂਦਾ ਨਹੀਂ।
ਚੱਲ ਕੋਈ ਨੀ, ਚੰਗਾ ਸਰਦਾਰਾ, ਚੰਗਾ ਚੰਗਾ।
ਓਏ ਚੰਗਾ ਸਹੁਰੀਏ, ਜਿਉਂਦੀ ਭਰਦੀ ਰਹਿ, ਇਹੀ ਚੰਗੀ ਐ ਕੰਜਰ ਦੇ।
ਚੱਲ ਕੀ ਹੁੰਦਾ ਗਾ, ਚੱਲ ਪੈਸੇ ਤਾਂ ਫੇਰ ਵੀ ਲੈ ਜੂੰਗੀ। ਗੱਲ ਕਰ, ਉਹ ਲਈ ਉਹਨੇ ਬਾਹਲੀ ਮਾਤਰਾ ਚ ਲਿੱਤੀ, ਉਹਨੇ ਮਿੱਠਾ ਸੋਡਾ ਹੀ ਬਾਹਲਾ ਪਾਤਾ ਸੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਸਰਦਾਰ ਨਾਲ ਚੰਗੀ ਨਹੀਂ ਹੋਣੀ ਹੈਗੀ। ਗੱਲ ਕਰ, ਉਹੀ ਗੱਲ ਹੋ ਗਈ।